ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਹੜੀ ਵੀਡੀਓ ਉਹਦੇ 'ਚ ਗੱਲ ਕਰਾਂਗੇ ਕੈਨੇਡਾ ਬਾਰੇ। ਕੱਲ੍ਹ ਨਾ ਮੈਂ ਕੈਨੇਡਾ ਦੇ ਜਿੱਦਾਂ ਜਿਹੜੀ ਉਹਨਾਂ ਦੀ ਵੈਬਸਾਈਟ ਆ, ਇਮੀਗ੍ਰੇਸ਼ਨ ਦੇ ਨਵੇਂ ਲਾਅ ਆ ਜਿਹੜੇ, ਮੈਂ ਪੜ੍ਹਦਾ ਪਿਆ ਸੀਗਾ, ਤੇ ਕੈਨੇਡਾ ਦਾ ਤਾਂ ਬੜਾ ਹੀ ਬੁਰਾ ਜਿਹਾ ਹਾਲ ਹੋ ਗਿਆ, ਬਾਹਲਾ ਕੀ ਬਹੁਤ ਜ਼ਿਆਦਾ ਹੀ ਹੋ ਗਿਆ ਬੁਰਾ ਹਾਲ। ਜਿਹੜੇ ਉੱਥੋਂ ਦੇ ਨਵੇਂ ਮਿਨਿਸਟਰ ਆ, ਮਾਰਕ ਮਿਲਰ ਸ਼ਾਇਦ ਉਹਨਾਂ ਦਾ ਨਾਮ ਆ, ਉਹ ਕਹਿੰਦੇ ਵੀ ਹੁਣ ਜਿਹੜਾ ਜ਼ਿਆਦਾ ਆਪਾਂ ਜਿਹੜਾ ਵੀਜ਼ਾ ਦਿਆਂਗੇ ਕੈਨੇਡਾ ਨੂੰ, ਟੂਰਿਸਟ ਵੀਜ਼ਾ, ਤੇ ਉਹ ਵੀਜ਼ੇ ਵਿੱਚ ਜ਼ਿਆਦਾ ਮਤਲਬ ਹੁਣ ਡਿਫੀਕਲਟ ਹੋ ਜਾਊਗਾ ਕੰਮ, ਵੀ ਜ਼ਿਆਦਾ ਸਖਤਾਈ ਹੋ ਜਾਊਗਾ, ਜ਼ਿਆਦਾ ਉਹਨਾਂ ਨੂੰ ਡਾਕੂਮੈਂਟ ਜਿਹੜੇ ਆ ਆਪਣੇ ਲਾਉਣੇ ਪੈਣਗੇ। ਪਹਿਲਾਂ ਤਾਂ ਜਣਾ ਖਣਾ ਬੰਦਾ ਹੀ ਕੈਨੇਡਾ ਦਾ ਵੀਜ਼ਾ ਲਈ ਫਿਰਦਾ ਸੀ, ਟੂਰਿਸਟ ਵੀਜ਼ਾ, ਕਿਉਂਕਿ ਕੈਨੇਡਾ ਦਸ ਸਾਲ ਦਾ ਵੀਜ਼ਾ ਦੇ ਦਿੰਦਾ ਵਾ। ਤੇ ਜਨਤਾ ਕੀ ਕਰਦੀ ਆ, ਇੱਥੋਂ ਵੀਜ਼ਾ ਲੈ ਕੇ ਨਿਕਲਦੀ ਆ ਕੈਨੇਡਾ, ਤੇ ਕੈਨੇਡਾ ਤੋਂ ਫਿਰ ਡੌਂਕੀ ਲਾ ਲੈਂਦੇ ਆ ਅਮਰੀਕਾ ਦੀ। ਮੈਂ ਨਾ ਜਿੱਦਾਂ ਮਤਲਬ ਇੱਕ ਮੈਂ ਡੌਂਕੀ ਵਾਲੀ ਵੀਡੀਓ ਦੇਖੀ ਸੀਗੀ, ਆਹ ਜਿਹੜੀ ਮੈਂ ਅਟੈਚ ਕਰਦਾ ਨਾਲ, ਪਹਿਲਾਂ ਤੁਸੀਂ ਵੀਡੀਓ ਦੇਖੋ।
ਸਤਿ ਸ਼੍ਰੀ ਅਕਾਲ ਭਾਜੀ, ਆ ਮੌਂਟਰੀਅਲ ਤੋਂ ਅਮਰੀਕਾ ਦੀ ਗੇਮ ਕੀਤੀ ਆ, ਭਾਜੀ ਨੇ ਕਰਾਈ ਆ ਜੀ। ਬੜਾ ਸੇਫ ਆ ਸਾਰਾ ਕੰਮ।
ਆਹ ਜਿਹੜੀ ਵੀਡੀਓ ਆ, ਮੈਨੂੰ ਲੱਗਾ, ਮੈਂ ਕਿਹਾ ਵੀ ਯਾਰ ਸ਼ਾਇਦ ਨਾ ਵੀ ਜਿੱਦਾਂ ਹੁਣ ਸਰਬੀਆ ਤੋਂ, ਰੋਮਾਨੀਆ ਤੋਂ ਜਾਂ ਅਰਮੀਨੀਆ ਕੰਟਰੀ ਤੋਂ, ਇਹਨਾਂ ਤੋਂ ਡੌਂਕੀਆਂ ਫੇਰ ਲੱਗਣ ਲੱਗ ਗਈਆਂ ਯੂਰਪ ਦੀਆਂ। ਮੈਂ ਕਿਹਾ ਸ਼ਾਇਦ ਉੱਧਰ ਦੀ ਕੋਈ ਵੀਡੀਓ ਆ। ਤੇ ਜਦੋਂ ਉਹ ਕਹਿੰਦੇ ਕਿ ਬਾਹਲੀ ਸੇਫ ਗੇਮ ਸੀ, ਅਸੀਂ ਕੈਨੇਡਾ ਤੋਂ ਅਮਰੀਕਾ ਪਹੁੰਚ ਗਏ ਹਾਂ, ਤੇ ਮੈਂ ਕਿਹਾ ਯਾਰ ਇਹ ਤਾਂ ਮਤਲਬ ਸੇਮ ਸੇਮ ਇਹਨਾਂ ਨੇ ਸਰਬੀਆ ਕਰਤਾ। ਆਹ ਹੁਣ ਦੂਜੀ ਵੀਡੀਓ ਦੇਖਿਓ, ਇਹ ਵੀਡੀਓ ਸਰਬੀਆ ਦੀ ਆ, ਤੇ ਸਰਬੀਆ ਜਿੱਦਾਂ ਡੌਂਕੀ ਲੱਗਦੀ ਸੀ, ਮਤਲਬ ਕਿ ਜਿਸ ਹਿਸਾਬ ਦੇ ਨਾਲ ਲੋਕੀ ਉੱਥੇ ਡਏ ਆ ਕਰਨ, ਮਤਲਬ ਟੋਟਲੀ ਬੇੜਾ ਗਰਕ ਕਰ ਦਿੱਤਾ ਹੈ ਨਾ ਕੈਨੇਡਾ ਦਾ। ਕੈਨੇਡਾ ਕਿਸੇ ਟਾਈਮ ਇੱਕ ਬ੍ਰੈਂਡ ਸੀਗਾ, ਅੱਜ ਤੋਂ ਜੇ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਕਰੀਏ ਨਾ, ਮਤਲਬ ਕੈਨੇਡਾ ਬਹੁਤ ਲੋਕਾਂ ਦਾ ਇੱਦਾਂ ਦਾ ਸੁਪਨਾ ਸੀਗਾ ਕਿ ਯਾਰ ਕੈਨੇਡਾ ਜਾਣਾ, ਕੈਨੇਡਾ ਦੀ ਵੈਲਿਊ ਬਹੁਤ ਸੀਗੀ ਕੈਨੇਡਾ ਦੀ। ਪਰ ਇਸ ਟਾਈਮ ਕੈਨੇਡਾ ਦਾ ਭੱਠਾ ਬਹਾਲ ਦਿੱਤਾ, ਮੋਸਟਲੀ ਯੋਗਦਾਨ ਆਪਣੇ ਬੰਦਿਆਂ ਦਾ। ਪਿਛਲੇ ਦਿਨੀਂ ਕਿੰਨੀਆਂ ਵੀਡੀਓ ਆਈਆਂ ਵਾ, ਆਪਣੇ ਬੰਦੇ ਲੁੱਟਾਂ ਖੋਹਾਂ, ਚੋਰੀਆਂ, ਫਿਰ ਇਹ ਤੋਂ ਬਾਅਦ 'ਚ ਗੈਂਗ ਵਾਰ ਹੋ ਗਈ, ਹੋਰ ਇੱਦਾਂ ਦੇ ਜਿਹੜੇ ਆ ਪੰਗੇ। ਬਹੁਤੇ ਬੰਦਿਆਂ ਨੂੰ ਜਿੱਦਾਂ ਮਤਲਬ ਗੁੱਸਾ ਹੀ ਲੱਗਣਾ, ਪਰ ਆਪਾਂ ਕੇਅਰ ਨਹੀਂ ਕਰਦੇ ਹੈਗੇ, ਜਿਹੜੀ ਸੱਚ ਸੱਚ ਗੱਲ ਆ। ਜ਼ਿਆਦਾ ਕੈਨੇਡਾ ਦਾ ਭੱਠਾ ਬਿਠਾਉਣ ਦੇ ਵਿੱਚ ਯੋਗਦਾਨ ਪੰਜਾਬੀਆਂ ਦਾ, ਠੀਕ ਆ। ਆਹ ਕੱਲ੍ਹ ਪਰਸੋਂ ਇੱਕ ਮੈਂ ਵੀਡੀਓ ਦੇਖਣ ਡਿਆ ਸੀ, ਉਹ ਮੁੰਡੇ ਕਿਸੇ ਰੈਸਟੋਰੈਂਟ 'ਚ ਆਏ, ਤਿੰਨ ਚਾਰ ਸੌ ਡਾਲਰ ਦਾ ਜਿਹੜਾ ਖਾਣਾ ਖੂਣਾ ਖਾ ਕੇ ਬਾਅਦ 'ਚ ਭੱਜ ਗਏ, ਪੈਸੇ ਨਹੀਂ ਪੇ ਕਰਕੇ ਗਏ। ਫਿਰ ਜਨਤਾ ਗੱਡੀਆਂ ਨਾਲ ਉੱਥੇ ਕਿੱਦਾਂ ਗੰਦ ਪਾਉਂਦੀ ਆ, ਕਿੱਦਾਂ ਲੜਾਈਆਂ, ਮਤਲਬ ਸੇਮ ਸੇਮ ਪੰਜਾਬ ਨਾਲੋਂ ਵੀ ਜ਼ਿਆਦਾ ਭੱਠਾ ਬੈਠਾ ਵਾ ਕੈਨੇਡਾ ਦਾ। ਤੇ ਜਿਹੜੇ ਲੋਕ ਪੁਰਾਣੇ ਸੀਗੇ, ਜਿਹੜੇ ਜਿਹਨਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਸੀ, ਉਹ ਮੁੜੇ ਆਉਂਦੇ ਵਾਪਸ ਵਾਪਸ ਆਈ ਜਾਂਦੇ ਪਏ ਆ। ਫਿਰ ਉੱਦਾਂ ਵੀ ਲੋਕ ਵਾਪਸ ਆਈ ਜਾਂਦੇ ਆ ਅਤੇ ਕਹਿ ਦਿੰਦੇ ਆ ਕਿ ਨਹੀਂ, ਸਾਨੂੰ ਸਾਡਾ ਪੰਜਾਬ ਚੇਤੇ ਆ ਗਿਆ। ਇਹਨਾਂ ਨੂੰ ਪੰਜਾਬ ਚੇਤੇ ਨਹੀਂ ਆਇਆ, ਇਹਨਾਂ ਦਾ ਹੁਣ ਉੱਥੇ ਸੂਤ ਨਹੀਂ ਆ ਰਿਹਾ, ਠੀਕ ਆ। ਮਤਲਬ ਉੱਥੋਂ ਦੀ ਮਹਿੰਗਾਈ, ਉੱਥੋਂ ਦੇ ਸਿਸਟਮ ਦੇ ਵਿੱਚ ਇਹਨਾਂ ਦਾ ਨਹੀਂ ਸੂਤ ਆਉਂਦਾ, ਤਾਂ ਕਰਕੇ ਜਿਹੜਾ ਜ਼ਿਆਦਾਤਰ ਲੋਕ ਵਾਪਸ ਆਈ ਜਾਂਦੇ ਆ, ਠੀਕ ਆ। ਸਟੂਡੈਂਟ ਦਾ ਕਿੰਨਾ ਬੁਰਾ ਹਾਲ ਹੋਇਆ ਪਿਆ ਵਾ। ਸਟੂਡੈਂਟ ਨਾ ਕੰਮ ਵਾ ਉੱਥੇ ਕੋਈ ਅਤੇ ਸਟੱਡੀ ਵਾਸਤੇ ਧਰਨੇ। ਮੇਰਾ ਇੱਕ ਦੋਸਤ ਆ, ਉਹ ਸਟੂਡੈਂਟ 'ਤੇ ਗਿਆ ਸੀਗਾ ਅਤੇ ਉਹ ਹੁਣ ਉੱਥੋਂ ਅਮਰੀਕਾ ਚਲਾ ਗਿਆ ਆ। ਉਹਦੀ ਗੱਲਬਾਤ ਤੋਂ ਮੈਂ ਦੇਖ ਕੇ ਬਾਅਦ ਵਿੱਚ ਮੈਂ ਮੈਂ ਯਾਰ ਸੱਚੀ ਕਨੇਡਾ ਦਾ ਇੰਨਾ ਬੁਰਾ ਹਾਲ ਆ? ਕਹਿੰਦਾ ਯਾਰ ਕਨੇਡਾ ਦੀ ਭੈਣ ਘੜੀ ਪਈ ਆ। ਅਤੇ ਮੈਂ ਕਿਹਾ ਹੁਣ ਜਿੱਦਾਂ ਸਟੂਡੈਂਟ ਜਿੱਦਾਂ ਧਰਨੇ ਧੁਰਨੇ ਲਾਉਂਦੇ ਤਾਂ ਤੁਸੀਂ ਧਰਨੇ 'ਚ ਨਹੀਂ ਜਾਂਦੇ ਹੈਗੇ। ਮੈਨੂੰ ਕਹਿੰਦਾ ਕਹਿੰਦਾ ਯਾਰ ਹੁਣ ਕਰੀਏ ਕੀ? ਕਹਿੰਦਾ ਕਹਿੰਦਾ ਅੱਧੇ ਨਾਲੋਂ ਜ਼ਿਆਦਾ ਹੀ ਪੈਸੇ ਜਿਹੜੇ ਆ ਵਿਆਜ 'ਤੇ ਆ। ਮਤਲਬ ਇੰਡੀਆ ਤੋਂ ਜਿੰਨੇ ਪੈਸੇ ਪੱਚੀ ਵੀਹ ਪੱਚੀ ਲੱਖ ਰੁਪਈਆ ਲਾ ਕੇ ਆਏ ਆ, ਉਹ 'ਚੋਂ ਕਹਿੰਦਾ ਅੱਧੇ ਨਾਲੋਂ ਜ਼ਿਆਦਾ ਵਿਆਜ 'ਤੇ ਆ। ਹੁਣ ਸਾਡੇ ਕੋਲ ਤਿੰਨ ਆਪਸ਼ਨ ਆ, ਜਾਂ ਤਾਂ ਕਹਿੰਦਾ ਅਸੀਂ ਕੰਮ 'ਤੇ ਜਾਈਏ, ਜਾਂ ਇੱਕ ਅਸੀਂ ਕਾਲਜ ਜਾਈਏ, ਜਾਂ ਅਸੀਂ ਧਰਨਿਆਂ 'ਤੇ ਜਾਈਏ। ਕਹਿੰਦਾ ਜੇ ਹੁਣ ਧਰਨਿਆਂ 'ਤੇ ਜਾਂਦੇ ਹਾਂ ਅਤੇ ਕੋਈ ਜੇ ਮਾੜਾ ਮੋਟਾ ਕੋਈ ਦੋ ਚਾਰ ਘੰਟੇ ਕੰਮ ਮਿਲਦਾ ਵਾ, ਉਹ ਵੀ ਨਹੀਂ ਮਿਲਦਾ ਕਹਿੰਦਾ। ਅਤੇ ਫਿਰ ਕਹਿੰਦਾ ਕਰੀਏ ਕੀ ਦੱਸ? ਕਹਿੰਦਾ ਫਿਰ ਪੈਸੇ ਲਾਉਣੇ ਕਿੱਥੋਂ? ਅਤੇ ਮੈਂ ਕਿਹਾ ਹੁਣ? ਕਹਿੰਦਾ ਮੈਂ ਤਾਂ ਆਪ ਉੱਥੋਂ ਨਿਕਲ ਆਇਆ, ਕਹਿੰਦਾ ਮੈਂ ਤਾਂ ਆਪ ਕਨੇਡਾ ਅਮਰੀਕਾ ਆ ਗਿਆ। ਅਮਰੀਕਾ ਚੱਲ ਗਿਆ, ਉਹਨੂੰ ਪੰਦਰਾਂ ਵੀਹ ਦਿਨ ਹੋ ਗਿਆ, ਉਹ ਚੱਲ ਗਿਆ, ਮੈਂ ਵੱਧ ਹੀ ਹੋ ਗਿਆ ਮੈਨੂੰ ਲੱਗਦਾ। ਅਤੇ ਮੈਂ ਕਿਹਾ ਵੀ ਇਹ ਕੀ ਚੱਕਰ ਆ? ਕਹਿੰਦਾ ਹੁਣ ਦੱਸ ਕਰਾਂਗੇ? ਕਹਿੰਦਾ ਹੁਣ ਮਗਰ ਪੈਸੇ ਵੀ ਲਾਉਣੇ, ਕਹਿੰਦਾ ਜੇ ਪੈਸੇ ਨਾ ਲਾਈਏ ਤਾਂ ਮਗਰ ਵਿਆਜ ਪੈਂਦਾ ਵਾ। ਹੁਣ ਇੱਦਾਂ ਦੇ ਬੰਦੇ ਵੀ ਜਿਹੜੇ ਆ ਕਾਫੀ ਫਸੇ, ਜਿਹੜੇ ਮਜਬੂਰੀਆਂ 'ਚ ਫਸੇ ਆ। ਗਏ ਤਾਂ ਜਿਹੜੇ ਪੜ੍ਹਨ ਸੀਗੇ, ਚਲੋ ਪੜ੍ਹਾਂਗੇ, ਪੀ ਆਰ ਹੋਵਾਂਗੇ, ਪਰ ਉਹਨਾਂ ਨੂੰ ਜਿਹੜਾ ਵਾ ਬਾਅਦ ਵਿੱਚ ਇੱਦਾਂ ਦੀ ਦਿੱਕਤ ਆ ਗਈ। ਹੁਣ ਉਹ ਬੰਦੇ ਹੁਣ ਨਾ ਧਰਨੇ 'ਚ ਜਾਣ ਜੋਗੇ, ਜਿਹੜਾ ਹੁਣ ਕਰਜ਼ਾ ਚੱਕ ਕੇ ਬੰਦਾ ਆਇਆ ਵਾ, ਉਹ ਧਰਨੇ 'ਚ ਕਿੱਦਾਂ ਜਾਊਗਾ? ਹੁਣ ਉਹ ਪੈਸੇ ਲਾਵੇ ਕਿ ਧਰਨਿਆਂ 'ਚ ਜਾਵੇ ਜਾਂ ਕੀ ਕਰੇ? ਇਹਨੂੰ ਚੰਗਾ ਉਹ ਕਹਿੰਦੇ ਵੀ ਹੁਣ ਇਹੀ ਕੰਮ ਕਰਨਾ ਪੈਣਾ। ਇਹ ਕੰਮ ਉਹ ਇਕੱਲੇ ਦਾ ਨਹੀਂ, ਬਹੁਤ ਲੋਕ ਆ ਜਿਹੜੇ ਉੱਥੋਂ ਬਾਰਡਰ ਕ੍ਰੋਸਿੰਗ ਕਰ ਗਏ, ਠੀਕ ਆ, ਮਤਲਬ ਅਮਰੀਕਾ 'ਚ ਐਂਟਰ ਹੋ ਗਏ ਆ। ਗਾਂਹ ਦੀ ਗਾਂਹ ਕਹਿੰਦੇ ਗਾਂਹ ਦੇਖੀ ਜਾਊ, ਚੱਲ ਜਿੰਨਾ ਚਿਰ ਉੱਥੇ ਕੰਮ ਮਿਲਦਾ ਵਾ ਅਮਰੀਕਾ 'ਚ ਕੰਮ ਕਰਦੇ ਆ, ਪੈਸੇ ਪੂਸੇ ਤਾਂ ਪੂਰੇ ਹੋਣਗੇ। ਜੇ ਅਮਰੀਕਾ ਭੇਜ ਵੀ ਦਊਗਾ ਤਾਂ ਕਹਿੰਦੇ ਇਹ ਦੁੱਖ ਤਾਂ ਨਾ ਹੋਊਗਾ ਵੀ ਪੈਸੇ ਨਹੀਂ ਲਾਏ ਹੈਗੇ। ਸੋ ਹੁਣ ਇਹੋ ਜਿਹੇ ਬੰਦੇ ਆ ਜਿਹੜੇ, ਇਹੋ ਜਿਹੇ ਸਟੂਡੈਂਟ ਉਹ ਫਸੇ ਆ। ਅਤੇ ਕਾਰਨ ਕੀ ਆ? ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਜਿਹੜੇ ਚੰਗੇ ਬੰਦੇ ਆ ਉਹ ਆਪਦਾ ਚੰਗਾ ਕੰਮ ਕਰਦੇ, ਮਿਹਨਤ ਕਰਦੇ, ਸਟੱਡੀ ਕਰਦੇ ਜਿਹੜੇ ਸਟੂਡੈਂਟ ਆ, ਅਤੇ ਜਿਹੜੇ ਵਿੱਚ ਨਸ਼ੇੜੀ ਆ ਜਾਂ ਦੂਜੇ ਤੀਜੇ ਆ, ਉਹਨਾਂ ਦੇ ਕਾਰਨ ਸਾਰੇ ਬੰਦੇ ਬਦਨਾਮ ਹੋਏ ਆ, ਸਾਰੇ ਬੰਦਿਆਂ ਨੂੰ ਜਿਹੜੀ ਇਹੋ ਜਿਹੀ ਪ੍ਰੋਬਲਮ ਆਈ ਹੈ। ਅਤੇ ਮੈਂ ਤਾਂ ਮੈਂ ਤਾਂ ਬਾਹਲਾ ਹੈਰਾਨ ਹੋਇਆ, ਮੈਂ ਕਿਹਾ ਯਾਰ ਕਨੇਡਾ ਦਾ ਤਾਂ ਬਿਲਕੁਲ ਹੀ ਹੈ ਨਾ ਜ਼ੀਰੋ ਹੋ ਗਿਆ ਕੰਮ, ਵੀ ਕਨੇਡਾ ਕਿਸੇ ਟਾਈਮ ਸੁਪਨਾ ਹੁੰਦਾ ਸੀ ਕਨੇਡਾ ਅਮਰੀਕਾ, ਪਰ ਹੁਣ ਨਹੀਂ ਆ। ਪਰ ਜੇ ਹਿਸਾਬ ਨਾਲ ਹੁਣ ਕੰਪੈਰੀਜ਼ਨ ਕਰੀਦਾ ਵਾ ਯੂਰਪ ਦੀ ਲਾਈਫ ਜਾਂ ਜਿੱਦਾਂ ਲੋਕਾਂ ਕੋਲੋਂ ਸੁਣੀਦਾ ਵਾ ਕਨੇਡਾ ਅਮਰੀਕਾ ਦਾ, ਅਤੇ ਮੈਂ ਤਾਂ ਕਹਿੰਦਾ ਇਹ ਬੈਟਰ ਆ ਇੱਥੇ, ਇੱਦਾਂ ਵਧੀਆ ਵਾ। ਪਰ ਕਨੇਡਾ ਦਾ ਟੋਟਲੀ ਜਿਹੜਾ ਵਾ ਇਹਨਾਂ ਨੇ ਭੱਠਾ ਬਿਠਾ ਕੇ ਰੱਖ ਦਿੱਤਾ। ਉਹਦੇ ਵਿੱਚ ਆਪਣੇ ਬੰਦੇ ਜਿੱਦਾਂ ਇੰਡੀਅਨ ਪੰਜਾਬੀ ਜਿਹੜੇ ਆ, ਇਹਨਾਂ ਦਾ ਜਿਹੜਾ ਵਾ ਭਰਪੂਰ ਯੋਗਦਾਨ ਆ।
ਜਿਹੜਾ ਕਨੇਡਾ ਦਾ ਨਵਾਂ ਇਮੀਗ੍ਰੇਸ਼ਨ ਮਿਨਿਸਟਰ ਆਇਆ ਨਾ, ਮਾਰਕ ਮਿਲਰ, ਉਹ ਮੈਂ ਸੋਚਦਾ ਮੈਂ ਕਿਹਾ ਯਾਰ ਇਹਨੂੰ ਟਰੂਡੋ ਨੂੰ ਜਿਹੜਾ ਹੁਣ ਇਹਨਾਂ ਨੇ ਕੰਮ ਕੀਤਾ ਨਾ ਟਰੂਡੋ ਨੇ, ਮਤਲਬ ਟਰੂਡੋ ਨੇ ਹੁਣ ਲੈ ਕੇ ਆਂਦਾ ਇੱਦਾਂ ਦਾ ਜਿੱਦਾਂ ਬੰਦਾ, ਸਖਤ ਬੰਦਾ, ਵਧੀਆ ਬੰਦਾ। ਇਹ ਜੇ ਚਾਰ ਜਾਂ ਪੰਜ ਸਾਲ ਪਹਿਲਾਂ, ਤਿੰਨ ਕੁ ਸਾਲ ਪਹਿਲਾਂ ਹੀ ਇਸ ਬੰਦੇ ਨੂੰ ਲੈ ਆਉਂਦੇ, ਇਹੋ ਜਿਹੇ ਬੰਦੇ ਨੂੰ, ਅਤੇ ਆਹ ਨੌਬਤ ਨਹੀਂ ਆਉਣੀ ਸੀ। ਕਨੇਡਾ ਦਾ ਮਤਲਬ ਜਿਹੜਾ ਉਹਲਾ ਬਣਿਆ ਰਹਿਣਾ ਸੀ, ਕੰਮ ਕਾਰ ਵੱਲੋਂ ਵੀ, ਕ੍ਰਾਈਮ ਵੱਲੋਂ ਵੀ, ਸਾਰੇ ਕੁਛ ਵੱਲੋਂ ਵੀ। ਅਤੇ ਪਰ ਉਹ ਲੈ ਕੇ ਲੇਟ ਆਇਆ ਅਤੇ ਉਹਦਾ। ਸੋ ਇਹ ਸੀ ਕਨੇਡਾ ਬਾਰੇ ਵੀ ਵੀਡੀਓ ਕਿ ਇੱਦਾਂ ਦੇ ਹਾਲਾਤ ਹੋਏ ਪਏ ਆ। ਹੁਣ ਜੇ ਇਹਨਾਂ ਦਿਨਾਂ 'ਚ ਕੋਈ ਕਵੇ ਵੀ ਆਪਣੇ ਨਿਆਣੇ ਨੂੰ ਐਜ਼ ਸਟੂਡੈਂਟ ਭੇਜ ਦਿਓ ਕਨੇਡਾ, ਮੈਂ ਕਹਿੰਦਾ ਨਾ ਭੇਜੋ ਇਹਨਾਂ ਨੂੰ। ਚੰਗਾ ਤੁਸੀਂ ਜਿੱਦਾਂ ਆਹ ਜਿਹੜੇ ਯੂਰਪ ਦੇ ਕਿਸੇ ਕੰਟਰੀ, ਭਾਵੇਂ ਸਸਤੇ ਜਿਹੇ ਕੰਟਰੀ 'ਚ ਹੀ ਭੇਜ ਦਿਓ, ਆਸ ਤਾਂ ਹੈਗੀ ਆ ਵੀ ਚਾਰ ਪੈਸੇ ਭੇਜੂਗਾ। ਜਿਹੋ ਜਿਹੇ ਉੱਥੇ ਹਾਲਾਤ ਆ, ਉੱਥੇ ਧਰਨੇ ਲਾਉਣ ਦੀ ਜਨਤਾ, ਬੁਰੇ ਹਾਲ ਹੋਏ ਪਏ ਆ। ਇਹਨੂੰ ਚੰਗਾ ਸਟੂਡੈਂਟ ਵੀਜ਼ੇ 'ਤੇ ਸਪੇਨ ਭੇਜ ਦਿਓ, ਜਰਮਨੀ ਦਾ ਸਟੂਡੈਂਟ ਵੀਜ਼ਾ ਮਿਲ ਜਾਂਦਾ ਵਾ। ਬਹੁਤ ਸਾਰੇ ਕੰਟਰੀ ਆ ਯੂਰਪ ਦੇ ਜਿਹਨਾਂ ਦਾ ਸਟੂਡੈਂਟ ਵੀਜ਼ਾ ਮਿਲ ਜਾਂਦਾ ਵਾ ਅਤੇ ਵਧੀਆ ਲਾਈਫ ਆ, ਵਧੀਆ ਪੈਸੇ ਆ ਅਤੇ ਖਰਚਾ ਵੀ ਘੱਟ ਆ। ਸੋ ਇਹ ਸੀਗੀ ਵੀਡੀਓ। ਬਾਕੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।